ਲੱਗੇ ਹੋਏ ਨੇ, ਦੇਖ ਸਕਦੇ ਹੋ। 200-200 ਰੁਪਏ, 300-300 ਰੁਪਏ ਜਿਹੜਾ ਪ੍ਰਾਈਸ ਆ ਹਨਾ, ਉਹ ਲਾਇਆ ਹੋਇਆ। ਸੂਟ ਸਾਰੇ ਬਾਹਰ ਡਿਸਪਲੇ ਕੀਤੇ ਹੋਏ ਨੇ। ਲਓ ਜੀ ਦੇਖੋ ਘੰਟਾ ਘਰ, ਹੁਸ਼ਿਆਰਪੁਰ ਦਾ ਘੰਟਾ ਘਰ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਸ਼ਹਿਰ ਹੁਸ਼ਿਆਰਪੁਰ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਹੁਸ਼ਿਆਰਪੁਰ ਦੀ ਮਾਰਕੀਟ ਦਿਖਾਵਾਂਗੇ, ਹੁਸ਼ਿਆਰਪੁਰ ਦੀ ਘੰਟਾ ਘਰ ਦੀ ਮਾਰਕੀਟ, ਜਿੱਥੇ ਕਿ ਵੱਡੀਆਂ ਵੱਡੀਆਂ ਕੱਪੜੇ ਵਾਲੀਆਂ ਦੁਕਾਨਾਂ ਨੇ। ਉਹ ਸਾਰੀ ਮਾਰਕੀਟ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਵੀਡੀਓ ਤੁਸੀਂ ਐਂਡ ਤੱਕ ਬਣੇ ਰਹੋ। ਲਓ ਜੀ, ਇੱਥੋਂ ਇਹ ਸਾਰੀ ਮਾਰਕੀਟ ਜਿਹੜੀ ਸ਼ੁਰੂ ਆ। ਇੱਥੇ ਤੁਸੀਂ ਦੇਖ ਸਕਦੇ ਹੋ ਵੱਡੀਆਂ ਵੱਡੀਆਂ ਜਿਹੜੀਆਂ ਦੁਕਾਨਾਂ ਨੇ ਹਨਾ, ਆ ਸੂਟ ਵਗੈਰਾ ਸਾਰੇ ਬਾਹਰ ਲਾਏ ਹੋਏ ਨੇ। ਤੇ ਉਧਰ ਸਾਹਮਣੇ ਵਾਲੇ ਪਾਸੇ ਕਲੌਕ ਟਾਵਰ, ਘੰਟਾ ਘਰ ਆ ਜਿਹੜਾ ਬਣਿਆ ਹੋਇਆ, ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਇਹ ਬਹੁਤ ਵੱਡੀ ਮਾਰਕੀਟ ਹੈ ਹੁਸ਼ਿਆਰਪੁਰ ਦੀ। ਇੱਥੇ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਨੇ ਜਿਹੜੀਆਂ ਕੱਪੜੇ ਵਾਲੀਆਂ ਆ, ਤੁਸੀਂ ਸਾਰੀਆਂ ਦੇਖ ਸਕਦੇ ਹੋ। ਇੱਥੇ ਸੂਟ ਆ ਬਾਹਰ ਲਾਏ ਹੋਏ ਨੇ ਹਨਾ, ਰੈਡੀਮੇਡ ਕੱਪੜਿਆਂ ਦੀਆਂ ਤੇ ਕੁੜੀ ਵਾਲੇ ਕੱਪੜਿਆਂ ਦੀਆਂ, ਸੂਟਾਂ ਵਾਲੀਆਂ ਸਾਰੀਆਂ ਦੁਕਾਨਾਂ ਇਹੀ ਮਾਰਕੀਟ ਦੇ ਵਿੱਚ ਨੇ। ਤੇ ਉਧਰ ਸਾਹਮਣੇ ਵਾਲੇ ਪਾਸੇ ਕਲੌਕ ਟਾਵਰ ਆ ਗਿਆ, ਉਹ ਵੀ ਆਪਾਂ ਦੇਖਦੇ ਹਾਂ। ਬਾਕੀ ਇੱਥੇ ਕੁਛ ਹੋਰ ਦੁਕਾਨਾਂ ਨੇ ਸਾਰੀਆਂ, ਟਾਈਮ ਪੀਸ ਵਾਲੀਆਂ, ਘੜੀ ਵਾਲੀਆਂ ਸਾਰੀਆਂ ਦੁਕਾਨਾਂ ਆ ਗਈਆਂ। ਇਹ ਬਹੁਤ ਵੱਡੀ ਮਾਰਕੀਟ ਹੈ, ਬਹੁਤ ਰਸ਼ ਰਹਿੰਦਾ ਇਹ ਮਾਰਕੀਟ ਦੇ ਵਿੱਚ, ਬਹੁਤ ਕਰਾਊਡ ਰਹਿੰਦਾ। ਆ ਸੂਟ ਵਗੈਰਾ ਬਾਹਰ ਲਾਏ ਹੋਏ ਨੇ ਹਨਾ, ਤੁਸੀਂ ਦੇਖ ਸਕਦੇ ਹੋ। ਲਓ ਜੀ, ਆਹ ਸਾਹਮਣੇ ਵਾਲੇ ਪਾਸੇ ਆ ਗਿਆ ਘੰਟਾ ਘਰ। ਤੇ ਇਹਦੇ ਅੰਦਰ ਜਾ ਕੇ ਸਾਰੀਆਂ ਹੋਰ ਵੀ ਦੁਕਾਨਾਂ ਹੈਗੀਆਂ ਨੇ ਅੱਗੇ ਵਾਲੇ ਪਾਸੇ, ਉਹ ਵੀ ਆਪਾਂ ਜਾ ਕੇ ਦੇਖਾਂਗੇ। ਲਓ ਜੀ ਦੇਖੋ ਘੰਟਾ ਘਰ, ਹੁਸ਼ਿਆਰਪੁਰ ਦਾ ਘੰਟਾ ਘਰ। ਤੇ ਚੱਲਦੇ ਹਾਂ ਅੱਗੇ, ਆਪਾਂ ਸਾਰੀ ਮਾਰਕੀਟ ਆ ਜਿਹੜੀ ਦੇਖਦੇ ਹਾਂ। ਤੇ ਇੱਧਰਲੇ ਵਾਲੇ ਪਾਸੇ ਵੀ ਕਾਫੀ ਸਾਰੀਆਂ ਦੁਕਾਨਾਂ ਨੇ, ਬਹੁਤ ਵੱਡੀਆਂ ਵੱਡੀਆਂ ਕੱਪੜੇ ਵਾਲੀਆਂ ਦੁਕਾਨਾਂ ਨੇ ਇੱਥੇ। ਤੇ ਆਹ ਗੇਟ ਬਣਿਆ ਹੋਇਆ ਘੰਟਾ ਘਰ ਦਾ। ਇੱਥੋਂ ਆਪਾਂ ਅੰਦਰ ਚੱਲਦੇ ਹਾਂ ਤੇ ਇੱਥੇ ਕਾਫੀ ਸਾਰੀਆਂ ਦੁਕਾਨਾਂ ਨੇ ਤੇ ਇੱਧਰ ਵੀ ਮਾਰਕੀਟ ਹੈਗੀ, ਸਾਰੀ ਮਾਰਕੀਟ ਆਪਾਂ ਤੁਹਾਨੂੰ ਦਿਖਾਵਾਂਗੇ। ਆ ਕੁਛ ਸਾਹਮਣੇ ਜਨਰਲ ਸਟੋਰ ਨੇ, ਜੁਐਲਰੀ ਦੇ ਸਮਾਨ ਵਾਲੀਆਂ ਦੁਕਾਨਾਂ ਨੇ ਹਨਾ, ਤੇ ਨਾਲ ਨਾਲ ਇੱਧਰ ਕੱਪੜੇ ਵਾਲੀਆਂ ਦੁਕਾਨਾਂ ਵੀ ਹੈਗੀਆਂ ਨੇ। ਲਓ ਜੀ, ਬਹੁਤ ਸਾਰਾ ਕੱਪੜਾ ਇਹ ਮਾਰਕੀਟ ਦੇ ਵਿੱਚ ਪਿਆ ਹੈ। ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਨੇ ਜਿਹੜੀਆਂ ਸੂਟਾਂ ਵਾਲੀਆਂ, ਤੁਸੀਂ ਦੇਖ ਸਕਦੇ ਹੋ ਸੂਟ, ਫੁਲਕਾਰੀਆਂ ਜਿਹੜੇ ਬਾਹਰ ਲਾਏ ਹੋਏ ਨੇ ਹਨਾ। ਬਹੁਤ ਮਸ਼ਹੂਰ ਮਾਰਕੀਟ ਹੈ ਇਹ ਹੁਸ਼ਿਆਰਪੁਰ ਦੀ ਘੰਟਾ ਘਰ। ਆ ਕੋਟ ਪੈਂਟ ਵਗੈਰਾ ਤੁਸੀਂ ਦੇਖ ਸਕਦੇ ਹੋ ਬਾਹਰ ਲਾਏ ਹੋਏ ਨੇ। ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਨੇ ਇਸ ਮਾਰਕੀਟ ਦੇ ਵਿੱਚ ਕੱਪੜੇ ਵਾਲੀਆਂ, ਜਨਰਲ ਸਟੋਰ ਹੋ ਗਏ ਹਨਾ, ਰੈਡੀਮੇਡ ਕੱਪੜੇ ਵਾਲੀਆਂ, ਸੂਟਾਂ ਵਾਲੀਆਂ, ਇਹ ਸਾਰੀਆਂ ਦੁਕਾਨਾਂ ਨੇ। ਇੱਧਰ ਵੀ ਆ ਕੁਛ ਰੈਡੀਮੇਡ ਕੱਪੜੇ ਜਿਹੜੇ ਬਾਹਰ ਲਾਏ ਹੋਏ ਨੇ, ਦੇਖ ਸਕਦੇ ਹੋ।
ਬਹੁਤ ਕਰਾਊਡ ਰਹਿੰਦਾ ਇਹ ਮਾਰਕੀਟ ਦੇ ਵਿੱਚ। ਆ ਦੁਕਾਨਾਂ ਦੇਖ ਸਕਦੇ ਹੋ, ਸੂਟ ਬਾਹਰ ਲਾਏ ਹੋਏ ਨੇ, ਹਨਾ। ਇਸ ਤਰ੍ਹਾਂ ਵੱਡੀਆਂ ਵੱਡੀਆਂ ਦੁਕਾਨਾਂ ਨੇ ਇਹ ਮਾਰਕੀਟ ਦੇ ਵਿੱਚ। ਤੇ ਅੱਗੇ ਚੱਲਦੇ ਹਾਂ, ਅੱਗੇ ਆਪਾਂ ਜਾ ਕੇ ਦੇਖਦੇ ਹਾਂ ਮਾਰਕੀਟ। ਆ ਦੇਖੋ ਤੁਸੀਂ, ਰੈਡੀਮੇਡ ਕੱਪੜੇ ਜਿਹੜੇ ਬਾਹਰ ਲਾਏ ਹੋਏ ਨੇ, ਡਿਸਪਲੇ ਕੀਤੇ ਹੋਏ ਨੇ। ਬਾਕੀ ਕਾਫੀ ਜਗ੍ਹਾ ਦੇ ਵਿੱਚ ਇਹ ਮਾਰਕੀਟ ਫੈਲੀ ਹੋਈ ਆ, ਕਾਫੀ ਵੱਡੀ ਮਾਰਕੀਟ ਹੈ। ਆ ਦੇਖੋ, ਪੈਂਟਾਂ, ਟੀ-ਸ਼ਰਟਾਂ ਜਿਹੜੀਆਂ ਬਾਹਰ ਲਾਈਆਂ ਹੋਈਆਂ ਨੇ, ਹਨਾ। ਬਹੁਤ ਸਾਰਾ ਕੱਪੜਾ ਇਹ ਮਾਰਕੀਟ ਦੇ ਵਿੱਚ। ਆ ਜਿਵੇਂ ਤੁਸੀਂ ਦੇਖੋ, ਸੂਟ ਵਗੈਰਾ ਬਾਹਰ ਲਾਏ ਹੋਏ ਨੇ। ਉਧਰ ਸਾਹਮਣੇ ਵਾਲੇ ਪਾਸੇ ਵੀ। ਲਓ ਜੀ, ਇਸ ਤਰ੍ਹਾਂ ਦੀਆਂ ਵੱਡੀਆਂ ਵੱਡੀਆਂ ਦੁਕਾਨਾਂ ਨੇ ਇੱਥੇ। ਆਹ ਪਰਦੇ ਵਗੈਰਾ ਵਾਲੀਆਂ, ਬੈੱਡ ਸ਼ੀਟਾਂ ਵਾਲੀਆਂ ਦੁਕਾਨਾਂ ਆ ਗਈਆਂ। ਤੇ ਚੱਲਦੇ ਹਾਂ ਆਪਾਂ ਅੱਗੇ ਮਾਰਕੀਟ ਦੇਖਦੇ ਹਾਂ। ਤੇ ਇਸ ਮਾਰਕੀਟ ਦੇ ਵਿੱਚ ਕੱਪੜਿਆਂ ਦੇ ਨਾਲ ਨਾਲ ਹੋਰ ਵੀ ਦੁਕਾਨਾਂ ਹੈਗੀਆਂ ਨੇ, ਜਿਵੇਂ ਉਧਰ ਸਾਹਮਣੇ ਏਸੀ ਵਗੈਰਾ ਪਏ ਨੇ, ਹਨਾ। ਇਲੈਕਟ੍ਰੀਸ਼ਨ ਦੇ ਸਮਾਨ ਦੀਆਂ ਸਾਰੀਆਂ ਦੁਕਾਨਾਂ ਇੱਥੇ ਮਿਲ ਜਾਣਗੀਆਂ। ਆ ਦੇਖੋ, ਏਸੀ ਪਏ ਨੇ, ਕੂਲਰ ਪਏ ਨੇ। ਕੱਪੜਾ ਤਾਂ ਹੈਗਾ ਹੀ ਹੈਗਾ, ਤੇ ਐਵੇਂ ਦੀਆਂ ਸਾਰੀਆਂ ਦੁਕਾਨਾਂ ਵੀ ਇਹ ਮਾਰਕੀਟ ਦੇ ਵਿੱਚ ਤੁਹਾਨੂੰ ਮਿਲ ਜਾਣਗੀਆਂ। ਬਹੁਤ ਵੱਡੀ ਮਾਰਕੀਟ ਹੈ ਇਹ, ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਇਸ ਮਾਰਕੀਟ ਦੇ ਵਿੱਚ ਹੈਗੀਆਂ ਨੇ, ਜਵੈਲਰੀ ਸ਼ਾਪਸ ਵਗੈਰਾ ਵੀ। ਆ ਦੇਖੋ, ਆਹ ਬੈਗਾਂ ਵਾਲੀ ਦੁਕਾਨ ਆ ਗਈ ਜਿਵੇਂ, ਹਨਾ, ਬੋਰਡ ਲੱਗੇ ਹੋਏ ਨੇ। ਲਓ ਜੀ, ਆਹ ਰੈਡੀਮੇਡ ਕੱਪੜਿਆਂ ਦੀਆਂ ਦੁਕਾਨਾਂ ਆ, ਕੱਪੜੇ ਸਾਰੇ ਡਿਸਪਲੇ ਕੀਤੇ ਹੋਏ ਨੇ ਬਾਹਰਲੀ ਸਾਈਡ। ਕੁਝ ਜਵੈਲਰੀ ਸ਼ਾਪਸ ਵੀ ਹੈਗੀਆਂ ਨੇ ਇੱਥੇ, ਤੇ ਨਾਲ ਫੋਨਾਂ ਵਾਲੀਆਂ ਦੁਕਾਨਾਂ ਵੀ ਹੈਗੀਆਂ ਨੇ ਇਹ ਮਾਰਕੀਟ ਦੇ ਵਿੱਚ। ਆ ਵੀ ਇੱਧਰ ਜਵੈਲਰੀ ਸ਼ਾਪ ਆ ਗਈ। ਬਾਕੀ ਵੀਡੀਓ ਤੇ ਤੁਸੀਂ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਕਿ ਕਿੱਥੋਂ ਕਿੱਥੋਂ ਤੁਸੀਂ ਜਿਹੜੀ ਵੀਡੀਓ ਦੇਖ ਰਹੇ ਹੋ, ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ। ਆ ਇੱਧਰ ਤੁਸੀਂ ਦੇਖ ਸਕਦੇ ਹੋ, ਬੈਗ ਵਗੈਰਾ ਬਾਹਰ ਲਾਏ ਹੋਏ ਨੇ, ਸੂਟ ਲਾਏ ਹੋਏ ਨੇ, ਹਨਾ, ਬਾਹਰ ਡਿਸਪਲੇ ਕੀਤੇ ਹੋਏ ਨੇ ਕੱਪੜੇ। ਤੇ ਇੱਧਰ ਅਗਲੇ ਵਾਲੇ ਪਾਸੇ ਵੀ ਕੁਝ ਜਨਰਲ ਸਟੋਰ ਵਗੈਰਾ ਨੇ। ਲਓ ਜੀ, 250-250 ਰੁਪਏ, 200-200 ਰੁਪਏ ਐਂ ਸਾਰਾ ਪ੍ਰਾਈਸ ਆ ਜਿਹੜਾ ਇੱਥੇ ਲਾਇਆ ਹੋਇਆ। ਕੱਪੜੇ ਦੀਆਂ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਮਿਲ ਜਾਣਗੀਆਂ। ਬਾਕੀ ਆਹ ਸ਼ਾਪਸ ਦੇਖ ਸਕਦੇ ਹੋ ਇੱਥੇ, ਐਵੇਂ ਦੇ ਜਨਰਲ ਸਟੋਰ ਤੁਹਾਨੂੰ ਕਾਫੀ ਮਿਲ ਜਾਣਗੇ ਇੱਥੇ ਆਹ ਮਾਰਕੀਟ ਦੇ ਵਿੱਚ। ਆਹ ਦੇਖ ਸਕਦੇ ਹੋ, ਇੱਥੇ ਸੂਟ ਵਗੈਰਾ ਬਾਹਰ ਪਏ ਨੇ, ਹਨਾ। ਲਓ ਜੀ। ਇੱਧਰਲੀ ਸਾਈਡ ਕੁਛ ਆ ਕਰਿਆਨਾ ਸਟੋਰ ਆ ਗਏ। ਤੇ ਬਹੁਤ ਵੱਡੀ ਮਾਰਕੀਟ ਹੈ ਇਹ, ਤੇ ਆਪਸ ਵਿੱਚ ਸਾਰੀਆਂ ਦੁਕਾਨਾਂ ਕਨੈਕਟ ਨੇ। ਕਾਫੀ ਸਾਰੀਆਂ ਮਤਲਬ ਰਸਤੇ ਇਹ ਮਾਰਕੀਟ ਦੇ ਵਿੱਚ ਆਉਂਦੇ ਨੇ, ਕਾਫੀ ਸਾਰੀਆਂ ਗਲੀਆਂ ਇਹ ਮਾਰਕੀਟ ਦੇ ਵਿੱਚ ਆਉਂਦੀਆਂ ਨੇ।
ਆ ਕੁਛ ਜੁੱਤੀਆਂ ਵਾਲੀਆਂ ਦੁਕਾਨਾਂ ਹਨਾ, ਐਵੇਂ ਦੀਆਂ ਸਾਰੀਆਂ ਦੁਕਾਨਾਂ ਵੀ ਇਹ ਮਾਰਕੀਟ ਦੇ ਵਿੱਚ ਨੇ। ਇਹ ਮਾਰਕੀਟ ਦੇ ਵਿੱਚ ਆਪਾਂ ਨੂੰ ਮਿਲ ਜਾਣਗੀਆਂ ਦੇਖਣ ਨੂੰ। ਆ ਸੂਟ, ਲਹਿੰਗੇ ਵਗੈਰਾ ਸਾਰੇ ਇੱਥੇ ਬਾਹਰ ਲਾਏ ਹੋਏ ਨੇ, ਦੇਖ ਸਕਦੇ ਹੋ ਤੁਸੀਂ। ਲਓ ਜੀ, ਆਹ ਚੱਪਲਾਂ ਆ ਗਈਆਂ ਜਿਵੇਂ ਲੱਗੀਆਂ ਹੋਈਆਂ। ਅਗਲੇ ਵਾਲੇ ਪਾਸੇ ਵੀ ਬਹੁਤ ਸਾਰੀਆਂ ਦੁਕਾਨਾਂ ਨੇ ਕੱਪੜੇ ਵਾਲੀਆਂ, ਦੇਖ ਸਕਦੇ ਹੋ ਤੁਸੀਂ। ਸੂਟ, ਚੁੰਨੀਆਂ ਹਨਾ, ਸਾਰੇ ਬਾਹਰ ਜਿਹੜੇ ਡਿਸਪਲੇ ਕੀਤੇ ਹੋਏ ਨੇ। ਆ ਦੇਖ ਸਕਦੇ ਹੋ ਇੱਥੇ ਸੂਟ ਲਾਏ ਹੋਏ ਨੇ। ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਨੇ ਇਹ ਮਾਰਕੀਟ ਦੇ ਵਿੱਚ ਸੂਟਾਂ ਵਾਲੀਆਂ, ਕੱਪੜੇ ਵਾਲੀਆਂ। ਆ ਲਓ ਜੀ, ਤੇ ਅੱਗੋਂ ਆਪਾਂ ਸਾਰੀ ਮਾਰਕੀਟ ਆ ਜਿਹੜੀ ਦੇਖਦੇ ਹਾਂ ਜਾ ਕੇ। ਇੱਥੇ ਬਹੁਤ ਸਾਰੀਆਂ ਦੁਕਾਨਾਂ ਤੁਸੀਂ ਦੇਖ ਸਕਦੇ ਹੋ। ਆ ਕੁਛ ਬੱਚਿਆਂ ਦੇ ਖਿਡੌਣੇ ਵਗੈਰਾ ਵਾਲੀਆਂ ਦੁਕਾਨਾਂ ਹਨਾ, ਐਵੇਂ ਦੀਆਂ ਦੁਕਾਨਾਂ ਵੀ ਇਹ ਮਾਰਕੀਟ ਦੇ ਵਿੱਚ ਹੈਗੀਆਂ ਨੇ। ਆ ਕਾਫੀ ਸਾਰੀਆਂ ਗੇਮਸ ਬੱਚਿਆਂ ਵਾਲੀਆਂ, ਖਿਡੌਣੇ ਜਿਹੜੇ ਬਾਹਰ ਲਾਏ ਹੋਏ ਨੇ। ਆ ਸ਼ੂਜ਼ ਵਾਲੀਆਂ ਦੁਕਾਨਾਂ ਆ ਗਈਆਂ, ਜੁੱਤੀ ਵਾਲੀਆਂ ਹਨਾ। ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਨੇ ਇਸ ਮਾਰਕੀਟ ਦੇ ਵਿੱਚ। ਬਹੁਤ ਵੱਡੀ ਮਾਰਕੀਟ ਆ ਇਹ ਹੁਸ਼ਿਆਰਪੁਰ ਦਾ ਘੰਟਾ ਘਰ। ਜਿਸ ਤਰ੍ਹਾਂ ਲੁਧਿਆਣੇ ਵਾਲਾ ਘੰਟਾ ਘਰ ਦੀ ਮਾਰਕੀਟ ਹੈ, ਉਸੇ ਤਰ੍ਹਾਂ ਇਹ ਵੀ ਦੂਰ ਦੂਰ ਤੱਕ ਫੈਲੀ ਹੋਈ ਆ ਮਾਰਕੀਟ, ਹੁਸ਼ਿਆਰਪੁਰ ਦਾ ਘੰਟਾ ਘਰ ਆ ਜਿਹੜਾ। ਤੇ ਇੱਥੇ ਕੁਛ ਪੁਰਾਣੀਆਂ ਇਮਾਰਤਾਂ ਵੀ ਹੈਗੀਆਂ ਨੇ, ਆਹ ਉੱਪਰ ਤੁਸੀਂ ਦੇਖ ਸਕਦੇ ਹੋ। ਇਹ ਕਾਫੀ ਪੁਰਾਣੀ ਇਮਾਰਤ ਆ ਜਿਹੜੀ ਲੱਗਦੀ ਆ। ਲਓ ਜੀ, ਤੇ ਇੱਧਰ ਆ ਸੂਟ ਲੱਗੇ ਹੋਏ ਨੇ, ਦੇਖ ਸਕਦੇ ਹੋ। 2-200 ਰੁਪਏ, 3-300 ਰੁਪਏ ਜਿਹੜਾ ਪ੍ਰਾਈਸ ਆ ਹਨਾ, ਉਹ ਲਾਇਆ ਹੋਇਆ। ਸੂਟ ਸਾਰੇ ਬਾਹਰ ਡਿਸਪਲੇ ਕੀਤੇ ਹੋਏ ਨੇ। ਬਹੁਤ ਵੱਡੇ ਵੱਡੇ ਸਟੋਰ ਨੇ ਇੱਥੇ ਕੱਪੜਿਆਂ ਵਾਲੇ, ਜੁੱਤੀਆਂ ਵਾਲੇ ਸਟੋਰ ਦੇਖ ਸਕਦੇ ਹੋ। 350 ਰੁਪਈਆ ਸੂਟਾਂ ਤੇ ਜਿਹੜਾ ਪ੍ਰਾਈਸ ਆ ਇੱਥੇ ਲਾਇਆ ਹੋਇਆ। ਲਓ ਜੀ, ਸਾਰਿਆਂ ਸ਼ਾਪਸ ਵਾਲਿਆਂ ਨੇ ਬਾਹਰ ਕੱਪੜੇ ਜਿਹੜੇ ਇੱਥੇ ਡਿਸਪਲੇ ਕੀਤੇ ਹੋਏ ਨੇ। ਬਾਕੀ ਮਾਰਕੀਟ ਦੇ ਵਿੱਚ ਕਾਫੀ ਪੁਰਾਣੀ ਇਮਾਰਤਾਂ ਵੀ ਹੈਗੀਆਂ ਨੇ, ਜਿਵੇਂ ਆਪਾਂ ਪਹਿਲਾਂ ਤੁਹਾਨੂੰ ਪਿੱਛੇ ਦਿਖਾਈ ਸੀ ਹਨਾ। ਆ ਸਾਹਮਣੇ ਉੱਪਰ ਵੀ ਦੇਖ ਸਕਦੇ ਹੋ ਤੁਸੀਂ, ਇਹ ਵੀ ਕਾਫੀ ਪੁਰਾਣੀ ਇਮਾਰਤ ਹੈ। ਤੇ ਇੱਥੇ ਵੀ ਕੁਛ ਆ ਦੁਕਾਨਾਂ ਆ ਗਈਆਂ ਸੂਟਾਂ ਵਾਲੀਆਂ, 2-200 ਰੁਪਏ, 4-400 ਰੁਪਏ ਪ੍ਰਾਈਸ ਆ ਜਿਹੜਾ ਲਾਇਆ ਹੋਇਆ। ਬਾਕੀ ਬਹੁਤ ਰਸ਼ ਰਹਿੰਦਾ ਇਹ ਮਾਰਕੀਟ ਦੇ ਵਿੱਚ। ਆ ਕੁਛ ਜਵੈਲਰੀ ਵਾਲੀ ਸ਼ਾਪ ਆ ਗਈ ਹੈ ਨਾ, ਲੈਸਾਂ ਵਗੈਰਾ ਵਾਲੀਆਂ ਦੁਕਾਨਾਂ ਆ ਗਈਆਂ ਵੱਡੀਆਂ ਵੱਡੀਆਂ। ਆ ਕੁਛ ਮਿੱਟੀ ਦੇ ਭਾਂਡੇ ਵਾਲੀਆਂ ਦੁਕਾਨਾਂ। ਲਓ ਜੀ, ਆ ਕੱਪੜੇ ਸਾਰੇ ਬਾਹਰ ਡਿਸਪਲੇ ਕੀਤੇ ਹੋਏ ਨੇ, ਸੂਟ, ਕੁੜਤੇ। ਆ ਕੁਛ ਖਾਣ ਪੀਣ ਵਾਲੀਆਂ ਦੁਕਾਨਾਂ ਵੀ ਇੱਥੇ ਹੈਗੀਆਂ ਨੇ, ਛੋਲੇ ਭਟੂਰੇ ਵਾਲੀਆਂ ਹੋ ਗਈਆਂ ਜਿਵੇਂ ਹਨਾ। ਲਓ ਜੀ, ਇੱਧਰ ਜੁੱਤੀਆਂ ਵਾਲੀਆਂ ਦੁਕਾਨਾਂ ਆ ਗਈਆਂ ਵੱਡੀਆਂ ਵੱਡੀਆਂ, ਦੇਖ ਸਕਦੇ ਹੋ ਤੁਸੀਂ, ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਨੇ ਜੁੱਤੀ ਵਾਲੀਆਂ। ਤੇ ਇੱਧਰ ਵੀ ਆ ਕੁਛ ਚੱਪਲਾਂ ਜੁੱਤੀਆਂ ਬਾਹਰ ਲਾਈਆਂ ਹੋਈਆਂ ਨੇ। ਸ਼ਾਮ ਵੇਲੇ ਇੱਥੇ ਜ਼ਿਆਦਾ ਜਿਹੜਾ ਇਕੱਠ ਹੁੰਦਾ ਹੋਊਗਾ, ਤੇ ਹੁਣ ਸਵੇਰੇ 11, 11:30 ਦਾ ਟਾਈਮ ਆ। ਤੇ ਇੱਧਰਲੇ ਵਾਲੇ ਪਾਸੇ ਇੱਕ ਹੋਟਲ ਆ ਗਿਆ। ਬਹੁਤ ਵੱਡੀ ਮਾਰਕੀਟ ਆ ਇਹ, ਸਾਰੀ ਮਾਰਕੀਟ ਆਪਾਂ ਦਿਖਾਵਾਂਗੇ ਤੇ ਦੂਸਰੀ ਸਾਈਡ ਵੀ ਚੱਲਾਂਗੇ। ਤੇ ਇੱਥੋਂ ਆਪਾਂ ਹੁਣ ਦੂਸਰੀ ਸਾਈਡ ਚੱਲਦੇ ਹਾਂ। ਇੱਥੇ ਤੱਕ ਸਾਰੀਆਂ ਦੁਕਾਨਾਂ ਤੁਹਾਨੂੰ ਜਿਹੜੀਆਂ ਆਪਾਂ ਦਿਖਾਤੀਆਂ ਮਾਰਕੀਟ ਦੀਆਂ, ਆ ਕੱਪੜੇ ਵਾਲੀਆਂ, ਇੱਧਰ ਕੁਛ ਸੂਟਾਂ ਵਾਲੀਆਂ ਦੁਕਾਨਾਂ ਤੁਸੀਂ ਦੇਖ ਸਕਦੇ ਹੋ ਹਨਾ। ਲਓ ਜੀ, ਇੱਥੋਂ ਹੁਣ ਆਪਾਂ ਵਾਪਸ ਚੱਲਾਂਗੇ, ਦੂਸਰਾ ਪਾਸਾ ਜਿਹੜਾ ਮਾਰਕੀਟ ਦਾ, ਦੂਸਰੀ ਸਾਈਡ ਜਿਹੜੀ ਉਹ ਦਿਖਾਵਾਂਗੇ। ਦੁਬਾਰਾ ਆਪਾਂ ਘੰਟਾ ਘਰ ਦੇ ਕੋਲੇ ਜਾਵਾਂਗੇ, ਜਿੱਥੇ ਕਲੌਕ ਟਾਵਰ ਸੀ ਨਾ, ਤੇ ਉੱਥੋਂ ਜਿੱਥੋਂ ਆਪਾਂ ਵੀਡੀਓ ਸ਼ੁਰੂ ਕੀਤੀ ਸੀ, ਤੇ ਉਹ ਸਾਈਡ ਹੁਣ ਆਪਾਂ ਚੱਲਾਂਗੇ ਤੇ ਉੱਥੋਂ ਸਾਰੀ ਮਾਰਕੀਟ ਤੁਹਾਨੂੰ ਦਿਖਾਵਾਂਗੇ। ਲਓ ਜੀ, ਆਪਾਂ ਦੁਬਾਰਾ ਕਲੌਕ ਟਾਵਰ ਕੋਲ ਆ ਗਏ, ਘੰਟਾ ਘਰ ਦੇ ਕੋਲੇ ਆ ਗਏ। ਇੱਥੋਂ ਆਪਾਂ ਵੀਡੀਓ ਆਪਦੀ ਸ਼ੁਰੂ ਕੀਤੀ ਸੀ ਤੇ ਹੁਣ ਇਸ ਤੋਂ ਅੱਗੇ ਵੀ ਥੋੜ੍ਹੀ ਜਿਹੀ ਜਿਹੜੀ ਮਾਰਕੀਟ ਹੈ ਉਹ ਆਪਾਂ ਜਾ ਕੇ ਦੇਖਦੇ ਹਾਂ। ਤੇ ਦੂਸਰੀ ਸਾਈਡ ਵੀ ਕਾਫੀ ਸਾਰੀਆਂ ਦੁਕਾਨਾਂ ਨੇ, ਉਹ ਸਾਰੀ ਮਾਰਕੀਟ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਬਾਕੀ ਬਹੁਤ ਸਾਰਾ ਕਰਾਊਡ ਰਹਿੰਦਾ ਇਹ ਮਾਰਕੀਟ ਦੇ ਵਿੱਚ। ਇੱਥੇ ਤੁਸੀਂ ਦੇਖ ਸਕਦੇ ਹੋ ਵੱਡੀਆਂ ਵੱਡੀਆਂ ਜੁੱਤੀਆਂ ਦੀਆਂ ਦੁਕਾਨਾਂ ਹਨਾ, ਤੇ ਅੱਗੇ ਵਾਲੇ ਪਾਸੇ ਕਾਫੀ ਵੱਡੀਆਂ ਵੱਡੀਆਂ ਕੱਪੜਿਆਂ ਦੀਆਂ ਦੁਕਾਨਾਂ ਨੇ। ਮੇਨ ਕੱਪੜੇ ਵਾਸਤੇ ਮਸ਼ਹੂਰ ਹੈ ਮਾਰਕੀਟ ਆ। ਸੂਟ ਵਗੈਰਾ ਤੁਸੀਂ ਦੇਖ ਸਕਦੇ ਹੋ ਇੱਥੇ ਬਾਹਰ ਲਾਏ ਹੋਏ ਨੇ ਹਨਾ, ਸਾਰੇ ਡਿਸਪਲੇ ਕੀਤੇ ਹੋਏ ਨੇ। ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਨੇ ਇੱਥੇ ਸੂਟਾਂ ਦੀਆਂ, ਦੋਨੋਂ ਸਾਈਡ ਤੇ ਦੂਸਰੀ ਸਾਈਡ ਵੀ ਰੈਡੀਮੇਡ ਕੱਪੜੇ ਦੀਆਂ ਦੁਕਾਨਾਂ, ਪੈਂਟਾਂ, ਟੀ-ਸ਼ਰਟਾਂ ਹਨਾ, ਕੁਛ ਜੁਐਲਰੀ ਸ਼ਾਪਸ ਵੀ ਹੈਗੀਆਂ ਨੇ। ਹਰੇਕ ਤਰੀਕੇ ਦੀ ਦੁਕਾਨ ਹੈ ਇਹ ਮਾਰਕੀਟ ਦੇ ਵਿੱਚ, ਫੈਸ਼ਨ ਦੇ ਨਾਲ ਰਿਲੇਟਡ, ਕੱਪੜੇ ਵਾਲੀਆਂ ਹੋ ਗਈਆਂ, ਜੁੱਤੀਆਂ ਵਾਲੀਆਂ ਹੋ ਗਈਆਂ ਹਨਾ। ਬਾਕੀ ਆ ਕੁਛ ਇੱਥੇ ਮੈਟ ਵਗੈਰਾ ਪਏ ਨੇ ਲਾਏ, ਆਹ ਦੇਖ ਲਓ, ਸੋਫਿਆਂ ਦੇ ਕਵਰ ਵਗੈਰਾ ਹਨਾ, ਐਵੇਂ ਦਾ ਸਾਰਾ ਕੁਛ ਹੈ। ਤੇ ਕਈ ਦੁਕਾਨਾਂ ਅੱਗੇ ਸੇਲ ਵੀ ਜਿਹੜੀ ਲਾਈ ਹੋਈ ਆ, ਜਿਵੇਂ ਉਹ ਦੇਖੋ ਸੂਟਾਂ ਦੇ ਸਾਹਮਣੇ ਹਨਾ, 500-500 ਰੁਪਏ ਸੇਲ ਜਿਹੜੀ ਲਾਈ ਹੋਈ ਆ, ਸੂਟ ਅੱਗੇ ਰੱਖੇ ਹੋਏ ਨੇ। ਆ ਇੱਥੇ ਹੋਟਲ ਆ ਗਿਆ ਕਾਫੀ ਵੱਡਾ, ਕੁਛ ਜਨਰਲ ਸਟੋਰ ਵਗੈਰਾ ਨੇ ਇੱਥੇ। ਆ ਵੀ ਕੁਛ ਰੈਡੀਮੇਡ ਕੱਪੜੇ ਇੱਥੇ ਲਾਏ ਹੋਏ ਨੇ ਬਾਹਰ ਹਨਾ। ਲਓ ਜੀ, ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਇੱਥੇ ਮਿਲ ਜਾਣਗੀਆਂ ਕੱਪੜੇ ਵਾਲੀਆਂ। ਬਹੁਤ ਜ਼ਿਆਦਾ ਵੱਡੀ ਮਾਰਕੀਟ ਹੈ ਇਹ ਸਾਰੀ। ਇੱਧਰ ਸਾਰਾ ਕੱਪੜਾ ਹੀ ਕੱਪੜਾ ਜਿਹੜਾ ਪਿਆ ਤੁਸੀਂ ਦੇਖ ਸਕਦੇ ਹੋ ਹਨਾ।
ਇੱਧਰ ਵੀ ਆ ਸੂਟ ਨੇ, ਦੁਕਾਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ, ਫੁਲਕਾਰੀਆਂ ਹਨਾ। ਲਓ ਜੀ, ਤੇ ਇਹ ਵੱਡਾ ਰੋਡ ਆ ਗਿਆ ਸਾਰੀ। ਇੱਥੇ ਵੀ ਆਲੇ ਦੁਆਲੇ ਕਾਫੀ ਵੱਡੀ ਮਾਰਕੀਟ ਹੈ, ਵੱਡੀਆਂ ਵੱਡੀਆਂ ਸੂਟਾਂ ਵਾਲੀਆਂ ਦੁਕਾਨਾਂ ਨੇ, ਜਵੈਲਰੀ ਸ਼ਾਪਸ ਨੇ ਦੋਨੋਂ ਸਾਈਡ, ਦੂਸਰੀ ਸਾਈਡ ਵੀ ਇਸ ਤਰ੍ਹਾਂ ਹੀ ਆ। ਕਾਫੀ ਵੱਡਾ ਸ਼ਹਿਰ ਹੈ ਹੁਸ਼ਿਆਰਪੁਰ ਵੀ, ਬਹੁਤ ਵੱਡੀ ਵੱਡੀਆਂ ਮਾਰਕੀਟਾਂ ਨੇ ਇੱਥੇ। ਆ ਇੱਧਰਲੀ ਸਾਈਡ ਆ ਗਈਆਂ ਕੱਪੜੇ ਵਾਲੀਆਂ ਦੁਕਾਨਾਂ, ਤੇ ਕੱਪੜੇ ਸੂਟ ਕਾਫੀ ਮਤਲਬ ਬਾਹਰ ਕੱਢ ਕੇ ਲਾਏ ਹੋਏ ਨੇ। 50 ਆਪਣਾ 350, 200-200, 250-250 ਐਵੇਂ ਜਿਹੜੀ ਸੇਲ ਆ ਲਾਈ ਹੋਈ ਆ ਦੁਕਾਨਾਂ ਵਾਲਿਆਂ ਨੇ। ਆ ਲਹਿੰਗੇ ਵਗੈਰਾ ਬਾਹਰ ਡਿਸਪਲੇ ਕੀਤੇ ਹੋਏ ਨੇ ਹਨਾ। ਲਓ ਜੀ, ਇਸ ਤਰ੍ਹਾਂ ਦੀਆਂ ਵੱਡੀਆਂ ਵੱਡੀਆਂ ਦੁਕਾਨਾਂ ਇੱਥੇ ਮਿਲ ਜਾਣਗੀਆਂ। ਆਹ ਵੀ ਦੇਖ ਸਕਦੇ ਹੋ, ਇੱਥੇ ਸੂਟ ਡਿਸਪਲੇ ਕੀਤੇ ਹੋਏ ਬਾਹਰ। ਕੱਪੜੇ ਦੀਆਂ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਨੇ ਇਹ ਮਾਰਕੀਟ ਦੇ ਵਿੱਚ। ਤੇ ਦੇਖ ਸਕਦੇ ਹੋ ਤੁਸੀਂ ਨਾਲ ਨਾਲ ਸਾਰੀਆਂ ਕੱਪੜੇ ਦੀਆਂ ਦੁਕਾਨਾਂ ਨੇ ਜਿਹੜੀਆਂ ਹੈਗੀਆਂ ਨੇ। ਬਾਕੀ ਰਸ਼ ਬਹੁਤ ਰਹਿੰਦਾ ਇਸ ਮਾਰਕੀਟ ਦੇ ਵਿੱਚ, ਤੁਸੀਂ ਦੇਖ ਹੀ ਲਿਆ ਵੀਡੀਓ ਦੇ ਵਿੱਚ। ਆ ਕੱਪੜੇ ਵਾਲੀਆਂ, ਸੂਟਾਂ ਵਾਲੀਆਂ ਦੁਕਾਨਾਂ ਹਨਾ, ਦੇਖ ਸਕਦੇ ਹੋ। ਕਾਫੀ ਦੁਕਾਨਾਂ ਨੇ ਸੂਟ ਬਾਹਰ ਕੱਢ ਕੇ ਵੀ ਇੱਥੇ ਲਾਏ ਹੋਏ ਨੇ ਸੇਲ ਦੇ ਵਿੱਚ, ਜਿਵੇਂ ਆਪਾਂ ਪਹਿਲਾਂ ਪਿੱਛੇ ਦਿਖਾਈ ਨੇ ਤੁਹਾਨੂੰ। ਆਹ ਲਓ, ਜਿਵੇਂ ਕੱਪੜੇ ਆ ਸਾਰੇ ਡਿਸਪਲੇ ਕੀਤੇ ਹੋਏ ਨੇ ਹਨਾ। ਬੈਗ ਵਗੈਰਾ ਵਾਲੀਆਂ ਦੁਕਾਨਾਂ ਆ ਗਈਆਂ। ਮੈਂ ਫਸਟ ਟਾਈਮ ਆਇਆ ਹੁਸ਼ਿਆਰਪੁਰ ਦੀ ਮਾਰਕੀਟ ਦੇ ਵਿੱਚ, ਪਹਿਲੀ ਵਾਰ ਹੁਸ਼ਿਆਰਪੁਰ ਦੀ ਮਾਰਕੀਟ ਆ ਜਿਹੜੀ ਆਪਾਂ ਦੇਖ ਰਹੇ ਹਾਂ। ਇੱਥੇ ਰੈਡੀਮੇਡ ਕੱਪੜੇ ਵਾਲੀਆਂ ਦੁਕਾਨਾਂ, ਲਹਿੰਗੇ, ਟੀ-ਸ਼ਰਟਾਂ, ਸ਼ਰਟਾਂ ਬਾਹਰ ਡਿਸਪਲੇ ਜਿਹੜੇ ਕੀਤੇ ਹੋਏ ਨੇ। ਕੋਟ ਪੈਂਟ ਵਗੈਰਾ ਲਾਏ ਹੋਏ ਨੇ ਬਾਹਰ, ਦੇਖ ਸਕਦੇ ਹੋ। ਲਓ ਜੀ, ਇੱਥੇ ਸੂਟ ਵੀ ਲਾਏ ਹੋਏ ਨੇ 500-500 ਰੁਪਈਆ ਸੇਲ। ਗਰਮੀਆਂ ਦੇ ਕੱਪੜਿਆਂ ਦੀ ਸੇਲ ਆ ਨਾ, ਕਿਉਂਕਿ ਹੁਣ ਗਰਮੀਆਂ ਦਾ ਜਿਹੜਾ ਸੀਜ਼ਨ ਆ ਉਹ ਸ਼ੁਰੂ ਹੋ ਗਿਆ। ਤੇ ਸਾਹਮਣੇ ਦੁਬਾਰਾ ਫੇਰ ਘੰਟਾ ਘਰ ਦੇ ਕੋਲੇ ਪਹੁੰਚ ਗਏ ਆਪਾਂ। ਸਾਹਮਣੇ ਵੀਡੀਓ ਦੇ ਵਿੱਚ ਤੁਹਾਨੂੰ ਘੰਟਾ ਘਰ ਜਿਹੜਾ ਦਿਖਦਾ ਹੋਊ।
ਤੇ ਅੱਗੇ ਆਪਾਂ ਹੁਣ ਸਾਰੀ ਮਾਰਕੀਟ ਦੇਖਦੇ ਹਾਂ ਤੇ ਅਗਲੇ ਵਾਲੇ ਪਾਸੇ ਆ ਗਏ ਆਪਾਂ। ਇੱਥੇ ਵੀ ਕਾਫੀ ਸਾਰੀਆਂ ਦੁਕਾਨਾਂ ਨੇ, ਸੂਟਾਂ ਵਾਲੀਆਂ ਹੋ ਗਈਆਂ, ਜਿਵੇਂ ਜੁੱਤੀਆਂ ਵਾਲੀਆਂ ਹਨਾ, ਪੰਜਾਬੀ ਜੁੱਤੀਆਂ ਬਾਹਰ ਲਾਈਆਂ ਹੋਈਆਂ ਨੇ, ਜਵੈਲਰੀ ਸ਼ਾਪਸ, ਜਨਰਲ ਸਟੋਰ ਹਨਾ। ਆਹ ਸੂਟ ਲਾਏ ਹੋਏ ਨੇ, ਦੇਖ ਸਕਦੇ ਹੋ ਜਿਵੇਂ ਤੁਸੀਂ ਬਾਹਰ। ਤੇ ਇਹ ਸਾਰੀ ਘੰਟਾ ਘਰ ਦੀ ਮਾਰਕੀਟ ਹੈ। ਜਿਵੇਂ ਆਪਾਂ ਪਹਿਲਾਂ ਦੱਸਿਆ ਕਿ ਬਹੁਤ ਵੱਡੀ ਮਾਰਕੀਟ ਹੈ, ਬਹੁਤ ਸਾਰੀਆਂ ਦੁਕਾਨਾਂ ਇਸ ਮਾਰਕੀਟ ਦੇ ਵਿੱਚ ਤੁਹਾਨੂੰ ਮਿਲ ਜਾਣਗੀਆਂ। ਆ ਤੁਸੀਂ ਸਾਰਾ ਦੇਖ ਸਕਦੇ ਹੋ, ਲਹਿੰਗੇ ਹਨਾ ਸਾਰੇ ਬਾਹਰ ਲਾਏ ਹੋਏ ਨੇ, ਡਿਸਪਲੇ ਕੀਤੇ ਹੋਏ ਨੇ। ਬਾਕੀ ਵਿਆਹਾਂ ਵਾਲਾ ਸਮਾਨ ਸਾਰਾ ਇੱਥੇ ਹੈਗਾ ਦੁਕਾਨਾਂ ਤੇ, ਵਿਆਹਾਂ ਦੀ ਸ਼ਾਪਿੰਗ ਕਰਨ ਵਾਸਤੇ। ਆਹ ਲਹਿੰਗੇ, ਅਚਕਨ ਵਗੈਰਾ ਦੇਖ ਸਕਦੇ ਹੋ ਤੁਸੀਂ ਬਾਹਰ ਡਿਸਪਲੇ ਜਿਹੜੇ ਕੀਤੇ ਹੋਏ ਨੇ। ਕੱਪੜੇ ਦੇ ਨਾਲ ਰਿਲੇਟਡ ਇੱਥੇ ਹਰੇਕ ਤਰੀਕੇ ਦੀ ਦੁਕਾਨ ਆ। ਆਮ ਸੂਟ ਹੋ ਗਏ ਹਨਾ, ਲਹਿੰਗੇ ਹੋ ਗਏ, ਵਿਆਹਾਂ ਵਾਲੇ ਕੱਪੜੇ ਸਾਰੇ। ਆਹ ਕੁਛ ਇੱਥੇ ਭਾਂਡੇ ਵਗੈਰਾ ਵਾਲੀਆਂ ਸਾਰੀਆਂ ਦੁਕਾਨਾਂ ਹਨਾ ਹੈਗੀਆਂ ਨੇ। ਲਓ ਜੀ, ਆਹ ਦੇਖ ਸਕਦੇ ਹੋ ਇੱਥੇ ਸੂਟ ਬਾਹਰ ਜਿਹੜੇ ਡਿਸਪਲੇ ਕੀਤੇ ਹੋਏ ਨੇ। ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਨੇ ਇੱਥੇ। ਆਹ ਕੁਛ ਬੈਗ ਵਗੈਰਾ ਆ ਗਏ, ਟੈਚੀ ਵਗੈਰਾ ਵਾਲੀਆਂ ਦੁਕਾਨਾਂ ਹਨਾ। ਆਹ ਵੀ ਲਹਿੰਗੇ ਵਗੈਰਾ ਇੱਥੇ ਬਾਹਰ ਲਾਏ ਹੋਏ ਨੇ ਜਿਹੜੇ। ਆਹ ਕੁਛ ਮੈਟ ਵਗੈਰਾ ਵਾਲੀਆਂ ਦੁਕਾਨਾਂ। ਲਓ ਜੀ, ਐਵੇਂ ਦੀਆਂ ਸਾਰੀਆਂ ਦੁਕਾਨਾਂ ਇਹ ਮਾਰਕੀਟ ਦੇ ਵਿੱਚ ਤੁਹਾਨੂੰ ਮਿਲ ਜਾਣਗੀਆਂ। ਆਹ ਟੀ ਸ਼ਰਟਾਂ ਲਾਈਆਂ ਹੋਈਆਂ ਨੇ ਬਾਹਰ। ਕਾਫੀ ਸਾਰੀਆਂ ਜਵੈਲਰੀ ਸ਼ਾਪਸ ਵੀ ਇੱਥੇ ਹੈਗੀਆਂ ਨੇ ਇਹ ਮਾਰਕੀਟ ਦੇ ਵਿੱਚ। ਤੇ ਇੱਥੇ ਵੀ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਆ ਗਈਆਂ। ਜਵੈਲਰੀ ਸ਼ਾਪਸ ਬਹੁਤ ਜ਼ਿਆਦਾ ਨੇ ਇੱਥੇ। ਤੇ ਆ ਕੁਛ ਬਰਤਨ ਵਾਲੀਆਂ, ਭਾਂਡੇ ਵਾਲੀਆਂ ਦੁਕਾਨਾਂ ਵੀ ਹੈਗੀਆਂ ਨੇ ਇਸ ਮਾਰਕੀਟ ਦੇ ਵਿੱਚ। ਆ ਕਰਿਆਨਾ ਸਟੋਰ ਆ ਗਏ ਜਿਵੇਂ। ਬਹੁਤ ਸੰਘਣੀ ਮਾਰਕੀਟ ਆਹ, ਇੱਥੋਂ ਅਗਲੇ ਵਾਲੇ ਪਾਸਿਓਂ ਜਾ ਕੇ। ਲਓ ਜੀ, ਆਹ ਕੁਛ ਕੰਬਲ ਵਗੈਰਾ ਪਏ ਨੇ ਹਨਾ ਬਾਹਰ ਦੁਕਾਨਾਂ ਦੇ ਲਾਏ।
ਤੇ ਇੱਥੇ ਸਾਰੀਆਂ ਕੁਛ ਜਨਰਲ ਸਟੋਰ ਵਗੈਰਾ ਆ ਗਏ। ਨਾਲੇ ਵਿੱਚ ਕਾਫੀ ਵੱਡੇ ਵੱਡੇ ਕਰਿਆਨਾ ਸਟੋਰ ਵੀ ਹੈਗੇ ਨੇ ਇਸ ਮਾਰਕੀਟ ਦੇ ਵਿੱਚ। ਆਹ ਦੇਖ ਸਕਦੇ ਹੋ ਇੱਧਰ ਆ ਸਾਰੇ ਕਰਿਆਨਾ ਸਟੋਰ ਨੇ। ਆਹ ਜੁੱਤੀਆਂ ਵਗੈਰਾ ਵਾਲੀਆਂ ਦੁਕਾਨਾਂ ਆ ਗਈਆਂ ਸਾਰੀਆਂ। ਬਹੁਤ ਵੱਡੀ ਮਾਰਕੀਟ ਹੈ ਇਹ। ਤੇ ਇੱਧਰ ਵੀ ਆ ਸਾਰੀਆਂ ਦੁਕਾਨਾਂ ਨੇ ਕਾਫੀ ਵੱਡੀਆਂ ਵੱਡੀਆਂ, ਤੇ ਕੁਝ ਕੱਪੜੇ ਵਾਲੀਆਂ ਦੁਕਾਨਾਂ ਇੱਥੇ ਦੇਖ ਸਕਦੇ ਹੋ ਤੁਸੀਂ। ਲਓ ਜੀ, ਆਹ ਕੁਛ ਆਹ ਪਿੱਲੋ ਵਗੈਰਾ, ਬੈੱਡ ਸ਼ੀਟਾਂ ਵਗੈਰਾ ਹਨਾ ਬਾਹਰ ਲਾਈਆਂ ਹੋਈਆਂ ਨੇ। ਆਹ ਕਾਫੀ ਵੱਡੀ ਦੁਕਾਨ ਆ ਸੂਟਾਂ ਦੀ, ਸੂਟ ਬਾਹਰ ਲਾਏ ਹੋਏ ਨੇ, ਦੇਖ ਸਕਦੇ ਹੋ ਤੁਸੀਂ। ਲਓ ਜੀ। ਹਾਂਜੀ, ਅੱਜ ਦੀ ਵੀਡੀਓ ਦਾ ਆਪਾਂ ਐਂਡ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਇਆ ਹੁਸ਼ਿਆਰਪੁਰ ਦਾ ਘੰਟਾ ਘਰ ਦਾ ਬਾਜ਼ਾਰ। ਇਸ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੇ ਬਲੌਗ 'ਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।